ਦੁੱਖਾਂ ਦੀ ਕਹਾਣੀ ਜਾ ਕੇ ਪੀਰ ਨੂੰ ਸੁਣਾਵੀਂ ਤੂੰ।
ਜਿਹੜੇ ਜਿਹੜੇ ਪਿਆਰ ਕਰਦੇ ਬਾਬਾ ਜੀ, ਵਾਹ ਜੀ।
ਖਸ ਖਸ ਜਿੰਨਾ ਕਦਰ ਨਾ ਮੇ ਹੈ, ਮੈਨੂੰ ਕੱਟ ਕੱਟ ਕਰਨ ਹਲਾਲ ਹੱਥ ਗੁਰਾਂ ਦੇ।
ਕਰਨਗੇ ਮੈਂ ਕਦੇ ਨਾ ਕਰਾਂ।
ਕੱਟੋ ਜੀ, ਕੱਟੋ ਜੈਕਾਰਾ ਬਾਬੇ ਖੇਤਰ।
ਤੁਹਾਨੂੰ ਸ਼ਾਬਾਸ਼ ਦਿੰਦਾ ਕਿਉਂਕਿ ਤੁਸੀਂ
ਔਰ ਮੇਜਰ ਕਈ ਜੀ, ਉਹਨਾਂ ਨੂੰ ਬੇਨਤੀ ਹੈ ਉਹ ਵੀ ਆਪਣਾ ਮਾਨ ਸਨਮਾਨ ਲਾ।
ਪੀਰ ਮੇਰੇ ਆਪ ਮਿਲਦੇ ਪਾਣੀ ਸਾਫ਼ ਹੋਵੇ ਤਾਂ ਹੋਣ ਹੋਣਗੇ ਜਗਾਰੀ ਤੇ ਦੂਜੇ ਨਾਲ ਵਾਲਿਆ ਤੈਨੂੰ ਤੇਰੇ ਤੈਨੂੰ ਤੇਰੇ ਤੈਨੂੰ ਤੇਰੇ ਤਾੜੀ ਲਾ ਕੇ ਬਾਬਾ ਜੀ ਦੇ ਨਾਮ ਦੀ ਗਾਉਂਦੇ ਰਹੋ।
ਉਹਦਾ ਅੱਜ ਬਰਥਡੇ ਵੀ ਆ, ਆਪਾਂ ਕੇਕ ਦੀ।
ਆਓ ਬਾਬਾ ਜੀ ਲਾਈ ਬੈਠੇ।
ਧੰਨ ਬਾਬਾ ਖੇਤਰਪਾਲ ਜੀ ਦਾ ਅੱਜ ਜਿਹੜਾ ਦਿਹਾੜਾ ਮਨਾ ਰਹੇ ਆ, ਉਹਨਾਂ ਦੇ ਨਿਮਿਤ ਅੱਜ ਸਤਸੰਗ ਹੋ ਰਿਹਾ, ਭਜਨ ਬੰਦਗੀ ਹੋ ਰਹੀ ਆ। ਇਹ ਮੈਂ ਸਾਰੇ ਢੇਰੀਆਂ ਮਹੱਲੇ ਦੇ ਸਾਰੇ ਸੀਨੀਅਰ ਸਾਥੀਆਂ ਨੂੰ, ਸਾਰੇ ਮੇਰੇ ਅਹੁਦੇਦਾਰ ਬਾਬਾ ਜੀ ਹੁਣੀ ਬੈਠੇ, ਸਾਰਿਆਂ ਨੂੰ ਅੱਜ ਦੀ ਇਹ ਵਧਾਈ ਦਿੰਦਾ, ਕਿਉਂਕਿ ਜਦੋਂ ਅਸੀਂ ਆਪਣੇ ਗੁਰੂਆਂ ਦੇ ਦਿਨ ਮਨਾਉਂਦੇ ਆ, ਉਹਦੇ ਨਾਲ ਸਾਨੂੰ ਸਾਰਿਆਂ ਦੇ ਪਰਿਵਾਰਾਂ ਦੇ ਵਿੱਚ ਪਿਆਰ ਮਿਲਦਾ, ਪਰਿਵਾਰ ਦੀ ਪਿਆਰ ਦੀ ਭਾਵਨਾਵਾਂ ਆਉਂਦੀ ਆ ਤੇ ਅਸੀਂ ਸਾਰੇ ਗੁਰੂ ਪ੍ਰਤੀ ਅਥਾਹ ਪਿਆਰ ਰੱਖਣ ਦੇ ਵਿੱਚ ਤਤਪਰ ਰਹਿੰਦੇ ਹਾਂ। ਇਹ ਬੜਾ ਚੰਗੀ ਗੱਲ ਆ। ਅੱਜ ਇਹਨਾਂ ਨੇ ਸਾਰਿਆਂ ਨੇ ਇੱਕ ਸਾਂਝੇ, ਸਾਰਿਆਂ ਨੇ ਇਕੱਠੇ ਹੋ ਕੇ ਪਾਰਟੀਆਂ ਤੋਂ ਉੱਪਰ ਉੱਠ ਕੇ ਅੱਜ ਜਿਹੜਾ ਆਪਣੇ ਧੰਨ ਧੰਨ ਬਾਬਾ ਖੇਤਰਪਾਲ ਜੀ ਦਾ ਦਿਨ ਮਨਾਇਆ। ਇਸ ਗੱਲ ਦੀ ਮੈਂ ਸਾਰੇ ਨੌਜਵਾਨਾਂ ਨੂੰ, ਇੱਥੋਂ ਦੇ ਮਹੱਲੇ ਦੇ ਤੇ ਸ਼ਹਿਰ ਵਾਸੀਆਂ ਦੇ ਜਿਹੜੇ ਇਹਨਾਂ ਦੇ ਸਹਿਯੋਗੀ ਆ, ਸਾਰਿਆਂ ਨੂੰ ਲੱਖ ਲੱਖ ਵਧਾਈ ਪੇਸ਼ ਕਰਦਾ ਤੇ ਇਸੇ ਤਰ੍ਹਾਂ ਹੀ ਪ੍ਰਮਾਤਮਾ ਇਹਨਾਂ ਤੇ ਕਿਰਪਾ ਬਣਾਈ ਰੱਖਣ ਤੇ ਬਾਬਾ ਖੇਤਰਪਾਲ ਜੀ ਦਾ ਅਸੀਂ ਰਲ ਕੇ ਇੱਦਾਂ ਸਾਰੇ ਹਰ ਸਾਲ ਉਹਨਾਂ ਦਾ ਦਿਹਾੜਾ ਮਨਾਈ ਜਾਈਏ। ਇਹ ਹੀ ਸਾਨੂੰ ਤਾਕਤ ਬਖਸ਼ਣ ਪ੍ਰਮਾਤਮਾ। ਬਹੁਤ ਬਹੁਤ ਧੰਨਵਾਦ।